ਸੀ ਉਸੇ ਅਨੁਸਾਰ ਹੀ ਸੀ, ਕਿਉਂਕਿ ਹਾਊਸ ਦੇ ਵਿੱਚ ਕੋਈ ਤਬਦੀਲੀ ਨਹੀਂ ਹੈ, ਮੈਂਬਰਾਂ ਦੇ ਵਿੱਚ ਤਬਦੀਲੀ ਨਹੀਂ ਹੈ, ਤੇ ਫਿਰ ਨਤੀਜਾ ਤਾਂ ਉਹੀ ਹੋਣਾ ਸੀ ਜੋ ਪਹਿਲੇ ਹੋਇਆ ਸੀ। ਸੋ ਸਾਨੂੰ ਇਸੇ ਦੀ ਆਸ ਸੀ। ਦੀ ਬਣਤਰ ਹੀ ਉਹੀ ਹੈ, ਬਣਤਰ ਬਦਲੀ ਨਹੀਂ ਤੇ ਉਹਦੇ ਰਿਜ਼ਲਟ ਕਿਵੇਂ ਬਦਲ ਸਕਦੇ ਨੇ? ਸਾਨੂੰ ਤਾਂ ਕੋਈ ਭੁਲੇਖਾ ਨਹੀਂ ਸੀ। ਹੁੰਦੀ ਗੱਲ ਤਾਂ ਬੰਦਾ ਕੱਲਾ ਵੀ ਰਹਿ ਜੇ ਤੇ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਕੱਲੇ ਨੂੰ ਵੀ ਸਵਾ ਲੱਖ ਹੀ ਕਿਹਾ ਹੈ। ਮੁੱਦਾ ਇਹ ਹੈ ਕਿ ਜਿਹੜੇ ਇਹ ਕਾਰਵਾਈਆਂ ਹੋਈਆਂ ਪਿਛਲੇ ਸਮੇਂ ਦੇ ਵਿੱਚ, ਸਾਡਾ ਵਿਰੋਧ ਉਹਨਾਂ ਦੇ ਖਿਲਾਫ ਹੈ। ਜਿਸ ਤਰ੍ਹਾਂ ਤਰੀਕੇ ਦੇ ਨਾਲ ਅਕਾਲ ਤਖਤ ਸਾਹਿਬ ਦੀ ਜਿਹੜੀ ਮਹੱਤਤਾ ਹੈ, ਉਹਨੂੰ ਘਟਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਔਰ ਹੁਣ ਜਿਸ ਤਰ੍ਹਾਂ Darbar Sahib ਦੇ ਗ੍ਰੰਥੀ ਸਿੰਘਾਂ ਦਾ ਜਿਹੜਾ ਸਤਕਾਰ ਹੈ, ਉਹ ਘਟਾਉਣ ਦੀ ਕਾਰਵਾਈ ਹੋਈ ਹੈ, ਜਿਸ ਤਰ੍ਹਾਂ ਕਿ ਗਿਆਨੀ ਸੁਲਤਾਨ ਸਿੰਘ ਨੂੰ Darbar Sahib ਤੋਂ ਬਦਲ ਕੇ ਮੁਕਤਸਰ ਸਾਹਿਬ ਕਰ ਦਿੱਤਾ ਗਿਆ। ਸੋ ਸਾਡਾ ਵਿਰੋਧ ਇਹਨਾਂ ਗੱਲਾਂ ਦੇ ਨਾਲ ਹੈ, ਭਾਵੇਂ ਅਸੀਂ ਦੋ ਰਹਿ ਜਾਈਏ। ਪ੍ਰਧਾਨ ਜਿਹੜਾ ਮਰਜ਼ੀ ਆਵੇ, ਜਿਹੜਾ ਇਲੈਕਟ ਹੋ ਕੇ ਬਹੁਗਿਣਤੀ ਮੈਂਬਰਾਂ ਦੇ ਨਾਲ ਜਿਹੜਾ ਪ੍ਰਧਾਨ ਆ ਗਿਆ, ਉਹ ਪ੍ਰਧਾਨ ਹੈ, ਉਹਦੇ ਕੋਈ ਬਹਿਸ ਨਹੀਂ ਹੈ। ਬਾਕੀ ਪ੍ਰਧਾਨ ਦੀ ਕਾਰਵਾਈ ਹੈ, ਉਹਦੇ ਨਾਲ ਸਹਿਮਤੀ ਜਾਂ ਅਸਹਿਮਤੀ ਹੁੰਦੀ ਹੈ, ਕਿਸੇ ਵਿਅਕਤੀ ਵਿਸ਼ੇਸ਼ ਦੇ ਨਾਲ ਕੁਝ ਨਹੀਂ ਹੁੰਦਾ।
ਤਾਂ ਬੀਬੀ ਜੀ, ਤੁਸੀਂ ਵੀ ਅੱਜ ਜੋ VOTING ਦਰਮਿਆਨ ਉੱਥੇ ਮੌਕੇ ਤੇ ਮੌਜੂਦ ਸੀਗੇ, ਕਿਵੇਂ ਵੇਖਦੇ ਹੋ ਅੱਜ ਦੇ ਇਸ VOTING?
ਅੱਜ ਦੀ VOTING ਜੋ ਸਾਨੂੰ ਉਮੀਦ ਸੀ ਉਸੇ ਅਨੁਸਾਰ ਹੀ ਸੀ, ਕਿਉਂਕਿ ਹਾਊਸ ਦੇ ਵਿੱਚ ਕੋਈ ਤਬਦੀਲੀ ਨਹੀਂ ਹੈ, ਮੈਂਬਰਾਂ ਦੇ ਵਿੱਚ ਤਬਦੀਲੀ ਨਹੀਂ ਹੈ, ਤੇ ਫਿਰ ਨਤੀਜਾ ਤਾਂ ਉਹੀ ਹੋਣਾ ਸੀ ਜੋ ਪਹਿਲੇ ਹੋਇਆ ਸੀ। ਸੋ ਸਾਨੂੰ ਇਸੇ ਦੀ ਆਸ ਸੀ।
ਮਿੱਠੂ ਸਿੰਘ ਕਾਣੇਕੇ ਹੋਣਾ ਦਾ ਨਾਮ ਆਇਆ ਸੀਗਾ, ਲੇਕਿਨ ਪਹਿਲਾਂ ਤਾਂ ਕਾਫੀ ਜ਼ਿਆਦਾ ਆਸ ਲਗਾਈ ਜਾ ਰਹੀ ਸੀਗੀ ਕਿ ਪੂਰਾ ਟੱਕਰ ਦਾ ਜਿਹੜਾ ਮੁਕਾਬਲਾ ਦੇਵਾਂਗੇ, ਤਾਂ ਅਠਾਰਾਂ ਵੋਟਾਂ ਦੇ ਮਹਿਜ ਰਹਿ ਗਏ।
ਮੀਡੀਆ ਵਾਲੇ ਜੋ ਮਰਜ਼ੀ ਕਹੀ ਜਾਣ, ਜਦ ਹਾਊਸ ਦੀ ਬਣਤਰ ਹੀ ਉਹੀ ਹੈ, ਬਣਤਰ ਬਦਲੀ ਨਹੀਂ ਤੇ ਉਹਦੇ ਰਿਜ਼ਲਟ ਕਿਵੇਂ ਬਦਲ ਸਕਦੇ ਨੇ? ਸਾਨੂੰ ਤਾਂ ਕੋਈ ਭੁਲੇਖਾ ਨਹੀਂ ਸੀ।
ਤੁਸੀਂ ਕਿਵੇਂ ਕਹਿ ਸਕਦੇ ਹੋ ਹਾਊਸ ਦੀ ਜਿਹੜੀ ਬਣਤਰ ਉੱਦਾਂ ਹੈਗੀ ਆ, ਕਿਉਂਕਿ ਤੁਸੀਂ ਉੱਪਰ ਵੀ ਸੀਗੇ, ਤੁਸੀਂ ਉਸ ਮੌਕੇ ਮੌਜੂਦ ਸੀਗੇ, ਤਾਂ ਕੀ ਲੱਗਦਾ ਕਿ ਬਾਦਲ ਪਰਿਵਾਰ ਦਾ ਹਾਲੇ ਵੀ ਕਿਤੇ ਨਾ ਕਿਤੇ ਹੱਥ ਹੈਗਾ?
ਮੇਰਾ ਖਿਆਲ ਹੈ ਤੁਸੀਂ ਆਪਣਾ ਹੋਮਵਰਕ ਠੀਕ ਤਰ੍ਹਾਂ ਕਰਕੇ ਆਇਆ ਕਰੋ। ਇਲੈਕਸ਼ਨ ਜਿਹੜੀ ਹੈ ਐਨੂਅਲ ਹੈ, ਜਨਰਲ ਹਾਊਸ ਜਿਹੜਾ ਉਹ ਇਲੈਕਟ ਕਰਦਾ ਹੈ, ਤੇ ਕੀ ਜਨਰਲ ਹਾਊਸ ਦੀ ਇਲੈਕਸ਼ਨ ਨਵੀਂ ਹੋਈ ਹੈ? ਜੇ ਪੁਰਾਣਾ ਜਨਰਲ ਹਾਊਸ ਹੈ ਤੇ ਫਿਰ ਹਾਊਸ ਤਾਂ ਉਹੀ ਤੁਰਿਆ ਆਂਦਾ ਹੈ।
ਪਰ ਅੱਜ ਜਿਸ ਤਰ੍ਹਾਂ ਦੇ ਨਾਲ ਜਿਹੜੇ ਬਾਕੀ ਮੈਂਬਰ ਸਾਹਿਬਾਨ ਹੈਗੇ ਸੀਗੇ, ਉਹਨਾਂ ਦਾ ਵੀ ਕਹਿਣਾ ਸੀਗਾ ਕਿ ਮਿੱਠੂ ਸਿੰਘ ਕਾਣੇਕੇ ਜੋ ਨੇ, ਉਹ ਉਹਨਾਂ ਦੇ ਨਾਲ ਆਪਾਂ ਖੜੇ ਆ, ਹੱਕ ਸੱਚ ਦੇ ਨਾਲ ਖੜੇ ਆ, ਤਾਂ ਕੀ ਲੱਗਦਾ ਕਿ ਸਿਰਫ ਅਠਾਰਾਂ?
ਦੇਖੋ, ਗੱਲ ਗਿਣਤੀ ਦੀ ਨਹੀਂ ਹੁੰਦੀ, ਗੱਲ ਤਾਂ ਬੰਦਾ ਕੱਲਾ ਵੀ ਰਹਿ ਜੇ ਤੇ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਕੱਲੇ ਨੂੰ ਵੀ ਸਵਾ ਲੱਖ ਹੀ ਕਿਹਾ ਹੈ। ਮੁੱਦਾ ਇਹ ਹੈ ਕਿ ਜਿਹੜੇ ਇਹ ਕਾਰਵਾਈਆਂ ਹੋਈਆਂ ਪਿਛਲੇ ਸਮੇਂ ਦੇ ਵਿੱਚ, ਸਾਡਾ ਵਿਰੋਧ ਉਹਨਾਂ ਦੇ ਖਿਲਾਫ ਹੈ। ਜਿਸ ਤਰ੍ਹਾਂ ਤਰੀਕੇ ਦੇ ਨਾਲ ਅਕਾਲ ਤਖਤ ਸਾਹਿਬ ਦੀ ਜਿਹੜੀ ਮਹੱਤਤਾ ਹੈ, ਉਹਨੂੰ ਘਟਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਔਰ ਹੁਣ ਜਿਸ ਤਰ੍ਹਾਂ Darbar Sahib ਦੇ ਗ੍ਰੰਥੀ ਸਿੰਘਾਂ ਦਾ ਜਿਹੜਾ ਸਤਕਾਰ ਹੈ, ਉਹ ਘਟਾਉਣ ਦੀ ਕਾਰਵਾਈ ਹੋਈ ਹੈ, ਜਿਸ ਤਰ੍ਹਾਂ ਕਿ ਗਿਆਨੀ ਸੁਲਤਾਨ ਸਿੰਘ ਨੂੰ Darbar Sahib ਤੋਂ ਬਦਲ ਕੇ ਮੁਕਤਸਰ ਸਾਹਿਬ ਕਰ ਦਿੱਤਾ ਗਿਆ। ਸੋ ਸਾਡਾ ਵਿਰੋਧ ਇਹਨਾਂ ਗੱਲਾਂ ਦੇ ਨਾਲ ਹੈ, ਭਾਵੇਂ ਅਸੀਂ ਦੋ ਰਹਿ ਜਾਈਏ, ਪਰ ਜੇ ਕੋਈ ਇਹਨਾਂ ਪੰਥਕ ਮੁੱਦਿਆਂ ਉੱਪਰ ਖੜਨਾ ਚਾਹੁੰਦਾ ਤੇ ਉਹਦਾ ਸਵਾਗਤ ਹੈ। ਜੇ ਕੋਈ ਨਹੀਂ ਖੜਨਾ ਚਾਹੁੰਦਾ, ਜੇ ਆਪਣੇ ਨਿੱਜੀ ਮੁਫਾਦਾਂ ਦੇ ਨਾਲ ਲੋਕ ਜੁੜੇ ਹੋਏ ਨੇ, ਉਹਨਾਂ ਨੂੰ ਉਹ ਮੁਬਾਰਕ ਹਨ, ਕਿਉਂਕਿ Darbar Sahib ਦਾ ਗ੍ਰੰਥੀ ਲਾਉਣ ਦੀ ਇੱਕ ਮਰਿਆਦਾ ਹੈ। ਬਕਾਇਦਾ ਜਥੇਬੰਦੀ ਵੱਲੋਂ ਉਹਨਾਂ ਨੂੰ ਦਸਤਾਰਬੰਦੀ ਕੀਤੀ ਜਾਂਦੀ ਹੈ, ਫਿਰ ਉਹਨਾਂ ਨੂੰ ਸੇਵਾ ਸੰਭਾਲ ਦਿੱਤੀ ਜਾਂਦੀ ਹੈ। ਇਸ ਤਰ੍ਹਾਂ ਨਹੀਂ ਕਦੀ ਹੋਇਆ ਕਿ ਵੀ ਤੁਸੀਂ ਉਹਨੂੰ ਇੱਕ ਟਰਾਂਸਫਰ ਲੈਟਰ ਦੇ ਕੇ ਤੇ ਜਿਹੜਾ Darbar Sahib ਦਾ ਗ੍ਰੰਥੀ ਹੈ ਉਹਨੂੰ ਕਦੀ ਕਿਸੇ ਤਖਤ ਦਾ ਜਥੇਦਾਰ ਲਾ ਦਿਓ ਤੇ ਕਿਸੇ ਗੁਰਦੁਆਰੇ ਦੇ ਵਿੱਚ ਟਰਾਂਸਫਰ ਕਰ ਦਿਓ। ਸੋ ਇਹ ਜਿਹੜੀ ਕਾਰਵਾਈ ਜੋ ਪੰਥਕ ਮਰਿਆਦਾ ਦੇ ਵਿਰੁੱਧ ਹੈ, ਜੋ ਕੌਮੀ ਨੁਕਸਾਨ ਕਰਦੀ ਹੈ, ਜੋ ਜਿਹੜੀਆਂ ਪੰਥਕ ਸੰਸਥਾਵਾਂ ਦਾ ਨੁਕਸਾਨ ਕਰਦੀ ਹੈ, ਇਹ ਉਹਦੇ ਖਿਲਾਫ ਵੋਟ ਹੈ।
ਤੁਸੀਂ ਹਰਜਿੰਦਰ ਸਿੰਘ ਧਾਮੀ ਹੋਣਾ ਦੀ ਪ੍ਰਧਾਨਗੀ ਦੇ ਨਾਲ ਸਹਿਮਤ ਹੋ?
ਜਿਹੜਾ ਇਲੈਕਟ ਹੋ ਗਿਆ, ਜਿਹੜਾ ਪ੍ਰਧਾਨ ਹੈ ਉਹ ਤਾਂ ਹੈ, ਉਹਨੂੰ ਕੀ ਚੈਲੰਜ ਹੈ?
ਜੀ, ਤੁਸੀਂ ਸਹਿਮਤ ਹੋ ਨਾਲ ਉਹਨਾਂ ਦੇ ਕਿ ਪ੍ਰਧਾਨਗੀ ਜਿਹੜੀ ਹੈ ਜੇਤੂ ਹੋਏ ਨੇ ਉਹਨਾਂ ਆਗੂ ਕਿਹੜੇ ਕਿਹੜੇ ਮੁੱਦੇ ਤੁਹਾਨੂੰ ਲੱਗਦਾ ਕਿ ਇਹਦੇ ਹੋਣੇ ਚਾਹੀਦੇ ਨੇ, ਉਜਾਗਰ ਹੋਣੇ ਚਾਹੀਦੇ ਨੇ?
ਦੇਖੋ, ਪ੍ਰਧਾਨ ਜਿਹੜਾ ਮਰਜ਼ੀ ਆਵੇ, ਜਿਹੜਾ ਇਲੈਕਟ ਹੋ ਕੇ ਬਹੁ ਗਿਣਤੀ ਮੈਂਬਰਾਂ ਦੇ ਨਾਲ ਜਿਹੜਾ ਪ੍ਰਧਾਨ ਆ ਗਿਆ ਉਹ ਪ੍ਰਧਾਨ ਹੈ, ਉਹਦੇ ਕੋਈ ਬਹਿਸ ਨਹੀਂ ਹੈ। ਬਾਕੀ ਪ੍ਰਧਾਨ ਦੀ ਕਾਰਵਾਈ ਹੈ, ਉਹਦੇ ਨਾਲ ਸਹਿਮਤੀ ਜਾਂ ਅਸਹਿਮਤੀ ਹੁੰਦੀ ਹੈ, ਕਿਸੇ ਵਿਅਕਤੀ ਵਿਸ਼ੇਸ਼ ਦੇ ਨਾਲ ਕੁਝ ਨਹੀਂ ਹੁੰਦਾ।
ਲਾਸਟ ਸਵਾਲ ਹੈ ਕਿ ਤੁਹਾਨੂੰ ਕੀ ਲੱਗਦਾ ਕਿਹੜੇ ਕਿਹੜੇ ਮੁੱਦੇ ਜਿਹੜੇ ਆਉਣ ਵਾਲੇ ਸਮੇਂ 'ਚ ਉਜਾਗਰ ਹੋਣੇ ਚਾਹੀਦੇ ਨੇ, ਜਿਹੜੇ ਕਿ ਦਬਾਏ ਗਏ ਨੇ ਪਹਿਲੇ ਸਮੇਂ?
ਬਹੁਤ ਕੁਝ ਹੈ ਜੀ, ਇਹਦੇ ਬਾਰੇ ਇੱਕ ਵੱਖਰਾ ਇੰਟਰਵਿਊ ਕਰ ਲਾਂਗੇ।